ਗੱਲ ਆ ਯਾਰ।
ਕੱਢ ਦੇ ਬਾਈ। ਖੁੱਲੂਗਾ ਇਹ ਯਾਰ। ਅੱਛਾ, ਆਹੀ ਗੱਲ
ਬਰਾੜ ਫੂਲ ਉੜ ਮੜਾ ਜਿਹਾ।
ਹਾਂ,
ਮੇਮਣੀ ਹੈ। ਉਹ ਇਹਦਾ ਬੱਕਰਾ ਨਿਕਲ ਗਿਆ।
ਬੱਕਰਾ। ਹੂੰ।
ਚੱਲ ਕੋਈ ਨਹੀਂ ਜਵਾਕ ਆ।
ਆਹੋ ਆਹਾ ਆਹੋ। ਹਾਂ ਹਾਂ ਹਾਂ, ਚੱਕ ਲਾ।
ਹੈਗੀ ਨਸਵਾਰੀ ਰੰਗ ਹੈ, ਕੋਈ ਚੱਕਰ ਨਹੀਂ।
ਆ ਇੱਥੇ ਲੋਟ।
ਦੇਖ ਦੇਖ ਰਾਜੂ ਖੜੀ ਆ।
ਫੇਰ ਤੇਰੀ ਮਰਜ਼ੀ ਹੈ, ਜੇ ਕੋਈ ਚੱਕਰ ਨਹੀਂ। ਕਿਉਂ ਵੀ ਨਸਵਾਰੀ ਰੰਗ ਚ ਹੈ।
ਇੱਧਰ ਹੋਈ ਬਾਈ ਮਾੜਾ ਜਿਹਾ।
ਸਾਹਮਣੇ ਹੋ ਜਾ ਉੱਥੇ।
ਲਓ ਜੀ ਲਓ।
ਉਹ ਉੱਥੇ ਖੜ ਜਾ ਕੋਲੇ।
ਸਰਪੰਚ ਸਾਹਿਬ, ਕਾਏ ਪੈਸਿਆਂ ਦੀ ਹੈ ਮੇਮਣੀ?
ਇਹ ਹੈ ਤਾਂ ਜੋੜਾ ਜੋੜਾ ਮਗਰ ਬੱਕਰੀਆਂ ਦੇ ਦੋਨੇ।
ਹਾਂ ਹਾਂ,
ਤੂੰ ਦੇਖ ਲੈ ਫਿਰ ਕਿਵੇਂ ਲੱਗਦੇ, ਤੂੰ ਕਿਹੜਾ ਨਿਆਣਾ।
ਨਾ ਜਵਾਬ
ਦੇਖ ਲੈ ਪੁੱਤ ਕਿੰਨੇ ਲੱਗਦੇ, ਲੈ ਜਾ।
ਕਿੰਨੇ ਦੇ
ਨਾਲ ਖੜ ਜਾਓ ਸਰਪੰਚ ਸਾਹਿਬ ਜੀ।
ਲੈ ਯਾਰ ਸੱਤ ਦੀ
ਹੈ? ਕੋਈ ਗੱਲ ਨਹੀਂ ਜੀ, ਧੰਨਵਾਦ ਤੁਹਾਡਾ। ਤੇ ਲੱਖ ਮੰਗੋ
ਕਿੰਨੇ ਮੰਗੇ ਅੰਕਲ ਨੇ?
ਸੱਤ ਹਜ਼ਾਰ ਗਿਆ।
ਆਲੇ ਦਾ ਮਾਲ ਹੈ ਯਾਰ, ਤੇ ਲੱਖ ਮੰਗੇ, ਆਪਾਂ ਨੂੰ ਕੀ ਹੈ?
ਸੱਤ। ਕੋਈ ਨਾ, ਉਹਨੇ ਮੰਗ ਲਿਆ ਰਾਜੂ, ਕਰਾ ਦੂੰ।
ਆਹੋ, ਉਹ ਕੁਛ ਨਹੀਂ ਹੁੰਦਾ, ਫੇਰ ਕੀ
ਨਾ ਨਾ ਜੀ, ਐਵੇਂ ਗਲਤ ਕੱਚਾ ਮੁੱਲ ਆ ਜੀ, ਕੋਈ ਫਾਇਦਾ ਨਹੀਂ।
ਲੈ
ਹੁੰਦਾ ਮੇਲਾ।
ਤੂੰ ਹਫਤਾ ਦੱਸ।
ਮੈਂ ਤੈਨੂੰ ਸੱਤ ਸੌ ਦਿੰਨਾ।
ਮੈਂ ਜੀ ਲੱਗ
ਲੈ,
ਕਿੰਨਾ ਮੰਗਿਆ ਉਹਨੇ?
ਕਿਉਂ ਜੀ,
ਮੇਲਾ, ਉਹ ਭਾਵੇਂ ਦੋ ਰੁਪਏ ਕਹਿੰਦੇ ਕਿਉਂ ਵੀ।
ਵਾਲੇ ਲਾਤੇ।
ਸੱਤ ਸੌ ਦਿੰਨੇ ਆ।
ਆਹੋ, ਕਿਲੋ ਮੀਟ ਦਿੰਦਾ।
ਹੁਣ ਕਮੈਂਟ ਪਤਾ ਕਿਵੇਂ ਆਉਣਗੇ? ਸਾਨੂੰ ਲੈ ਕੇ ਦੇ ਸੱਤ ਸੌ
ਚੱਲ ਕਿਲੋ ਲਾ ਲੈ, ਜਿਵੇਂ ਮਰਜ਼ੀ ਲਾ।
ਉਹ ਮੀਟ ਕਿਲੋ ਹੀ ਆ ਫਿਰ ਸੱਤ ਸੌ ਦਾ, ਹੋਰ ਕੀ ਇਹਦੇ
ਦੇ। ਤੇਰਾ ਖੂਨ ਕਮੈਂਟ ਐ ਆਉਂਦੇ,
ਹੁਣ ਦੱਸੋ ਮਹਾਰਾਜ।
ਤੂੰ ਤੇਰਾ ਵੀ ਜਮੀ ਬੱਚਾ
ਪੁੱਛਣਾ ਕੀ ਆ।
ਉਹੀ ਨਾ ਗੱਲ।
ਐ ਮੈਂ।
ਤੀਹ ਦੀ ਲੈ ਜਾ,
ਪੱਪੂ ਦਾ ਮੁਰਗਾ ਨਹੀਂ ਆਉਂਦਾ ਗਾ।
ਨਾ ਜਨਾਬ,
ਹਾਂ ਪੰਜ ਦੀ ਲੈ ਜਾ। ਹੋ ਦੱਸ
ਨਾ ਜਨਾਬ,
ਹੁਣ, ਤੂੰ ਦੱਸ ਹੁਣ, ਮੈਂ ਤਾਂ ਦੋ ਘੱਟ ਗਿਆ ਵੀ।
ਮੈਂ ਤਾਂ ਤੈਨੂੰ ਆਖਰ ਅੱਠ ਸੌ ਦੇ ਸਕਦਾ ਬਈ, ਇੰਨੀ ਕੁ ਗੁੰਜਾਇਸ਼
ਤੂੰ ਹੀ ਲਾ ਦੇ ਰਾਜੂ।
ਫਿਰ ਅੱਠ ਹੂੰ ਆ ਜੀ ਮੇਰੇ ਕੋਲ ਲੈ ਜੀ ਹੂੰ ਯਾਰੀ ਚ, ਕਿਉਂ ਵੀ ਫਿਰ ਅੱਠ ਸੌ ਨਾਲ ਕੀ ਹੁੰਦਾ?
ਨਾ। ਜਾਰੀ ਚ ਨੂੰ ਮੈਂ ਨਹੀਂ ਲਿਜਾਂਦਾ, ਮੈਂ ਲੈਣੀ ਨਹੀਂ ਨਾ ਮੈਂ ਲੈਣੀ, ਮੈਂ
ਫਿਰ ਅੱਠ ਸੌ ਦਾ ਕੀ ਆ?
ਦੇਖਿਆ ਨਾ ਜਿਹੜਾ ਚੱਕਰ ਆ।
ਤਾਂ ਇਹ ਜਵਾਕ ਨੂੰ ਦਵਾਉਣੀ ਹੈ।
ਹੈਲੋ ਬਾਈ, ਇੱਧਰ ਹੋ ਜਾ ਯਾਰ।
ਇਹਨੂੰ ਦਵਾ ਦੀ ਚਾਹੇ ਇਹਨੂੰ, ਚੱਲ ਇਹਨੂੰ ਦੇ ਦੇ ਆਪਦੇ
ਨਾ ਮੈਂ
ਹਾਂ,
ਬਾਈ ਨੂੰ ਵੀ ਕਰਦੇ ਮਾੜਾ ਜਿਹਾ ਲਾਲ।
ਬੱਕਰੀ ਖਰੀਦਾਂ, ਨਾ ਮੈਨੂੰ ਲੋੜ ਹੈ, ਮੇਰੇ ਤਾਂ ਆਪਦੀਆਂ ਹੈਗੀਆਂ ਨੇ
ਓਏ ਰਾਜੂ,
ਮੈਂ ਕਹਿੰਦਾ
ਪੰਜ ਚਾਰ।
ਹੱਥ ਨੇ ਉਹ ਦੇ ਦਾਂਗੇ ਪੁੱਤ ਫਿਰ ਤੈਨੂੰ ਯਾਰੀ ਚੀਜ਼ ਨਾ ਵੇਚਣਾ ਬੱਕਰੀਆਂ।
ਕੋਈ ਗੱਲ ਨਹੀਂ।
ਰੇਟ ਵੇਖ ਲਾਉਂਦਾ,
ਮੇਰੀਆਂ ਤਾਂ ਪਰਸੋਂ ਟਰਾਲੇ ਨੇ ਪੰਜ ਮਾਰਤੀਆਂ, ਇੱਕ ਬੋਕ ਮਾਰਤਾ, ਢਾਈ ਲੱਖ ਦਾ ਨੁਕਸਾਨ ਹੋ ਗਿਆ।
ਰੇਟ ਵੇਖ ਲਾਉਂਦਾ, ਨਾ ਹੀ ਮਿਲਿਆ।
ਕੋਈ ਗੱਲ ਨਹੀਂ, ਕਿਸਮਤ ਦੀ ਗੱਲ ਆ, ਬੰਦੇ ਬਚ ਗਏ। ਉੱਥੇ ਸੜਕ ਤੇ ਢੱਠੇ ਨੇ ਬੱਕਰੀਆਂ ਤੜਕਿਆਤੀਆਂ,
ਤਾਂ ਹੀ ਤਾਂ ਟਰਾਲੇ ਹੁਣ ਜਾਮ ਹੋਏ ਖੜੇ ਆ।
ਢੱਠਾ ਵਿੱਚ ਵੜ ਗਿਆ, ਬੱਕਰੀਆਂ ਖਿੱਲਰ ਗਈਆਂ, ਮੂਹਰੇ ਆ ਗਈਆਂ।
ਤੇ ਤੂੰ ਹੀ ਕਾਨੂੰਨ ਲਾਗੂ ਹੀ ਤੂੰ ਕਰਾਤੇ ਇਹ,
ਹੈ ਹਾਂ, ਕਾਨੂੰਨ
ਟਰਾਲੇ ਦਾ ਵੀ ਕੋਈ ਦੋਸ਼ ਨਹੀਂ ਭਾਈ
ਕਾਨੂੰਨ ਲਾਗੂ ਹੀ
ਇਹਨੇ ਕਰਾਇਆ
ਵਿਚਾਰੇ ਦਾ,
ਇਹਨੇ ਕਰਾਏ ਆ।
ਇਹਨੇ।
ਟਰਾਲੇ ਵਾਲਾ ਜਾ
ਉਸ ਤੋਂ ਬਾਅਦ ਮੋਦੀ ਨਾਲ ਗੱਲ ਕਰ ਲਈ।
ਉਹ ਭੱਜ ਗਿਆ, ਬੱਕਰੀਆਂ ਦੇ ਪੀਚਰੇ ਕੱਢਤੇ।
ਹਾਂ,
ਹਲੋ, ਉਸ ਤੋਂ ਬਾਅਦ ਇਹਨੇ ਮੋਦੀ ਨਾਲ ਗੱਲ ਕਰ ਲਈ।
ਉਹ ਤੋਂ ਬਾਅਦ ਮੋਦੀ ਨਾਲ ਗੱਲ ਕਰ ਲਈ। ਹਾਂ
ਮੋਦੀ ਵਾਲਾ ਬੋਲ ਕਿਵੇਂ ਕਰਾਂ? ਇਹ ਕਹਿੰਦਾ ਕਾਨੂੰਨ ਡਰਾਈਵਰ ਨੂੰ ਬਣਾ
ਹਾਂ, ਵੀ ਇਹ ਡਰਾਈਵਰ ਐ ਕਰਕੇ ਮਾਰੂਗਾ ਬੰਦਾ ਤਾਂ
ਵੀ ਸੱਤ ਸੱਤ ਲੱਖ ਰੁਪਇਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ।
ਕਿਆ ਸਜ਼ਾ।
ਅੱਛਾ ਚਲੋ, ਆਪਾਂ ਨੇ
ਇਹਨੇ ਸਿੱਧੇ ਦੇ ਸਿੱਧੇ ਰਾਜੂ ਨੇ ਕਾਨੂੰਨ ਕਰਾਤੇ।
ਹੂੰ
ਆਪਾਂ ਨੇ ਕਾਹਦੇ ਕਰਾਤੇ? ਆਪਾਂ ਤਾਂ ਗਰੀਬ ਆਦਮੀਆਂ ਬੱਕਰੀਆਂ ਦੇ ਕਾਨੂੰਨ ਕਰਾਉਣ ਵਾਲੇ ਆ।
ਕਿਉਂ ਵੀ ਉਹ ਗਰੀਬ ਅਮੀਰ ਕੌਣ ਆ?
ਆਪਾਂ ਸਰਕਾਰਾਂ ਤੋਂ ਕੀ ਲੈਣਾ?
ਸਭ ਇੱਕ ਆ।
ਆਪਾਂ ਆਪਣੇ ਮਸਲੇ ਹੱਲ ਕਰੋ। ਕਿਉਂ ਜੀ, ਸਰਕਾਰਾਂ ਤੋਂ ਆਪਣਾ ਮਤਲਬ ਹੀ ਨਹੀਂ, ਆਪਾਂ ਸੌਦਿਆਂ ਦੇ ਮਸਲੇ ਹੱਲ ਕਰੋ। ਰੁਪਈਆ ਇੱਕ ਹਜ਼ਾਰ ਦੇ ਦਿਆਂ
ਇਕੱਠਾ
ਹੈ,
ਇਕੱਠਾ
ਲਾ ਦੇ ਸੱਠਾ।
ਹੋ ਜੂ ਅੱਠਾ।
ਸੋਲਾਂ ਕਰਦੇ ਅੱਠੇ ਤੋਂ। ਸੋਲਾਂ ਸੌ ਲੈਣੇ,
ਨਹੀਂ।
ਦੋ ਹਜ਼ਾਰ ਲੈਣੇ, ਬਾਈ ਸੌ ਲੈਣੇ, ਪੱਚੀ ਸੌ ਲੈਣੇ।
ਨਹੀਂ ਨਹੀਂ ਨਹੀਂ। ਨਹੀਂ ਨਹੀਂ। ਨਹੀਂ ਨਹੀਂ।
ਆ ਚਲੀਏ ਮਿੱਤਰਾ।